ਕੋਈ ਬੰਨ੍ਹੇ ਪੱਗ ਸੁੱਖ ਨੂਰ ਦੀ ਤਰ੍ਹਾਂ, ਲਾਵੇ ਸਰਪੇਚ ਗੁਰੂ ਨੂਰ ਦੀ ਤਰ੍ਹਾਂ, ਹੋ ਕੇ ਵੇ ਤਿਆਰ ਤਸਵੀਰਾਂ ਲਾ ਲਈਆਂ।
ਖੇਤਾਂ ਦੇ ਵਿੱਚ ਬੰਨੇ ਬੰਨੇ ਚੂਪਦੀ ਫਿਰੀਂ ਸੋਹਣੀਏ ਗੰਨੇ, ਸੈਰ ਮੈਂ ਖੇਤਾਂ ਦੀ ਕਰਵਾ ਦੂੰ ਨੀ, ਭੰਨ ਕੇ ਛੱਲੀਆਂ ਆਪ ਖਵਾ ਦੂੰ। ਓਏ ਤੇਰਾ ਤੂਤਾਂ ਥੱਲੇ ਆਪ ਮੰਜਾ ਡਾਹ ਦੂੰ ਸੋਹਣੀਏ ਨੀ, ਤੇਰਾ ਤੂਤਾਂ ਥੱਲੇ ਆਪ ਮੰਜਾ ਡਾਹ ਦੂੰ ਸੋਹਣੀਏ ਨੀ, ਤੇਰਾ ਕੱਲਾ ਕੱਲਾ ਸ਼ੌਕ ਮੈਂ ਪੁਗਾ ਦੂੰ ਗੋਰੀਏ ਨੀ ਤੇਰਾ।
ਦਿਲ ਛੋੜ ਆਇਆ ਇੱਕ ਮੋੜ। ओ शर्मा के वो यूं सिमट गई।
ਓਕੇ, ਓਕੇ, ਆ ਜਾਓ। ਸਹੀ ਹੈ।
ਨਾਲ ਬਣਾਏ ਘਰ ਨੂੰ ਜੰਦਰੇ ਜੜਤੇ, ਬਚੀਆਂ ਖੁਚੀਆਂ ਯਾਦਾਂ ਨੂੰ ਗਲ ਲਾ ਆਈਏ। ਚੱਲ ਭਾਗ ਸਿਆਂ, ਇੱਕ ਪਿੰਡ ਨੂੰ ਗੇੜਾ ਲਾ ਆਈਏ। ਹਾਲ ਪੁੱਛ ਲਈਂ ਤੂੰ ਵੀ ਜਾ ਕੇ ਬੰਨੇ ਨੱਕੇ ਦਾ, ਉਹ ਨਹਿਰ ਦੇ ਨੇੜੇ ਟਾਹਲੀ ਵਾਲੇ ਖੱਤੇ ਦਾ, ਜਿਹਨੂੰ ਵੇਚ ਕੇ ਆਪਾਂ ਆਏ ਸੀ, ਭੁੱਲ ਬਖਸ਼ਾ ਆਈਏ। ਚੱਲ ਭਾਗ ਸਿਆਂ, ਇੱਕ ਪਿੰਡ ਨੂੰ ਗੇੜਾ ਲਾ ਆਈਏ। ਕੁਝ ਕਰਜ਼ ਨੇ ਮਾਂ ਬੋਲੀ ਦੇ ਮੌਰੀਂ ਭਾਰ ਜਿਹਾ ਪਾਉਂਦੇ ਨੇ, ਕੁਝ ਸ਼ਬਦ ਨੇ ਪਾਕ ਪਵਿੱਤਰ ਜਿਹੜੇ ਚੇਤੇ ਆਉਂਦੇ ਨੇ। ਹੁਣ ਹੁੰਦਾ ਨਾ ਬਰਦਾਸ਼ਤ, ਗੱਲ ਸੁਲਝਾ ਆਈਏ। ਚੱਲ ਭਾਗ ਸਿਆਂ, ਇੱਕ ਪਿੰਡ ਨੂੰ ਗੇੜਾ ਲਾ ਆਈਏ। ਨਹੀਂ ਜਿਉਂਦੇ ਜੀ ਇਸ ਧਰਤੀ ਦੇ ਨਾ ਮੋਹ ਪੈਣਾ, ਨਹੀਂ ਜਿਉਂਦੇ ਜੀ ਇਸ ਧਰਤੀ ਦੇ ਨਾ ਮੋਹ ਪੈਣਾ, ਮੇਰੀ ਰੂਹ ਦਾ ਵਾਸਾ ਪਿੰਡ ਦੀਆਂ ਜੂਹਾਂ ਵਿੱਚ ਰਹਿਣਾ। ਹਰਮੇਸ਼ ਸ਼ਰਕਪੁਰੀਏ ਨੂੰ ਸੱਚ ਲਿਖਵਾ ਆਈਏ। ਚੱਲ ਭਾਗ ਸਿਆਂ, ਇੱਕ ਪਿੰਡ ਨੂੰ ਗੇੜਾ ਲਾ ਆਈਏ। ਇਹ ਮੇਰਾ ਇੱਕ ਅਧਿਆਪਕ ਸਾਥੀ।